ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਬੂਟਾ ਸਿੰਘ ਸਹੋਤਾ, ਮੇਰੇ ਨਾਲ ਕੈਮਰਾਮੈਨ ਦਵਿੰਦਰ ਸਿੰਘ ਜੀ। ਅੱਜ AMBEDKAR MISSION NEWS CHANNEL ਦੀ ਜਿਹੜੀ ਇੱਥੇ ਟੀਮ ਹੈ ਸਾਡੀ ਪਿੰਡ ਬਾਧੇ ਦੇ ਵਿੱਚ ਪਹੁੰਚੀ ਹੈ, ਜਿੱਥੋਂ ਦੇ ਅ, ਬੜੇ ਦੁੱਖ ਤੇ ਵਾਲੀ ਗੱਲ ਹੈਗੀ ਹੈ, ਜਿਹੜੇ ਮਤਲਬ ਘਰ ਦੇ ਹਾਲਾਤ ਹੈਗੇ ਆ। ਇੱਕ ਬਜ਼ੁਰਗ ਦੀ ਉਮਰ ਅ, ਤਕਰੀਬਨ ਅੰਦਾਜ਼ਾ ਲਗਾ ਕੇ ਦੱਸ ਸਕਦੇ ਆ ਸੱਤਰ ਅੱਸੀ ਸਾਲ ਦੇ ਕਰੀਬ ਹੈਗੀ ਹੈ, ਜਿਹੜਾ ਕਿ ਅ, ਪਿੰਡ ਦੇ ਵਿੱਚ ਮਜ਼ਦੂਰ ਮਜ਼ਦੂਰੀ ਕਰਦਾ ਸੀਗਾ। ਅੱਜ ਜਿਹੜੇ ਉਹਦੇ ਘਰ ਦੇ ਹਾਲਾਤ ਹੈਗੇ ਆ, ਦੇਖ ਲਓ ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ। ਅੱਜ ਚੰਗਾ ਕੋਈ ਮਕਾਨ ਵੀ ਨਹੀਂ ਹੈਗਾ ਔਰ ਛੱਤ ਵੀ ਅ, ਅੰਦਾਜ਼ਾ ਲਗਾਇਆ ਜਾਵੇ ਤਾਂ ਥੋੜ੍ਹਾ ਹੀ ਟਾਈਮ ਕੱਢੇਗੀ ਔਰ ਥੱਲੇ ਅ, ਬਜ਼ੁਰਗ ਪਿਆ ਵਿਚਾਰਾ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਅ, ਪਿੱਛੇ ਜੇ ਪਿੰਡ ਵਾਸੀਆਂ ਨੇ ਵੀ ਅ, ਮਨੁੱਖਤਾ ਦੀ ਸੇਵਾ ਜਿਹੜੀ ਸੰਸਥਾ ਹੈਗੀ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ, ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਵੀਡੀਓ ਭੇਜੋ। ਤਾਂ ਅੱਜ ਜਿਹੜੀ ਇਹ ਸਾਡੀ ਚੈਨਲ ਦੀ ਟੀਮ ਇੱਥੇ ਪਹੁੰਚੀ ਹੈ ਤੇ ਉਹਨਾਂ ਨੂੰ ਆਪਾਂ ਜਿਹੜਾ ਹੈ ਵੀਡੀਓ ਜਾਂ ਖਬਰ ਸੈਂਡ ਕਰਾਂਗੇ ਤਾਂ ਇਸ ਬਜ਼ੁਰਗ ਦੀ ਜਿਹੜੀ ਹੈ ਹਾਲਾਤ ਨੇ ਉਹ ਅ, ਸੁਧਾਰ ਵਿੱਚ ਆ ਜਾਣ ਤੇ ਬਜ਼ੁਰਗ ਨੂੰ ਜਿਹੜਾ ਸੰਭਾਲਣ ਵਾਲਾ ਕੋਈ ਨਹੀਂ ਹੈਗਾ। ਤਾਂ ਮੌਕੇ ਤੇ ਪਿੰਡ ਵਾਸੀਆਂ ਨੇ ਸਹਿਯੋਗ ਦੇ ਕੇ ਸਾਨੂੰ ਬੁਲਾਇਆ ਹੈਗਾ ਇੱਥੇ। ਤਾਂ ਅ, ਤਸਵੀਰਾਂ ਦੇ ਵਿੱਚ ਤੁਹਾਨੂੰ ਮਿਲਾਵਾਂਗੇ, ਬਜ਼ੁਰਗ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਇਹਨਾਂ ਦੇ ਪਰਿਵਾਰ ਵਿੱਚ ਕੌਣ-ਕੌਣ ਰਹਿਣ ਵਾਲੇ ਹੈਗੇ ਆ ਔਰ ਕ- ਕਿਸ ਤਰ੍ਹਾਂ ਦੇ ਹਾਲਾਤ ਕਿਵੇਂ ਬਣੇ ਨੇ ਔਰ ਕਿਵੇਂ ਇਹਨਾਂ ਨੂੰ ਜਿਹੜਾ ਹੈ, ਅ, ਇਸ ਤਰ੍ਹਾਂ ਜਿਹੜਾ ਇਹਨਾਂ ਦਾ ਪੱਟ ਟੁੱਟਿਆ ਕਿਸ ਤਰ੍ਹਾਂ ਟੁੱਟਿਆ ਹੈਗਾ ਤੇ ਅ, ਹੁਣ ਜਿਹੜਾ ਇਹਨਾਂ ਕੋਲ ਕਿੰਨਾ ਕੁ ਘਰ ਦਾ ਜਿਹੜਾ ਮ, ਆਪਣੇ ਪ੍ਰਾਪਰਟੀ ਹੈਗੀ ਹੈ ਤੇ ਕੀ ਰਹਿਣ ਵਾਸਤੇ ਕੀ ਸਿਸਟਮ ਹੈਗਾ ਤੇ ਅੱਗੇ ਪਿੱਛੇ ਇਹਨਾਂ ਦੇ ਕੌਣ ਹੈਗਾ। ਮਤਲਬ ਆਪਾਂ ਗੱਲਬਾਤ ਕਰਕੇ ਸਾਰੀ ਇਸ ਵੀਡੀਓ ਰਾਹੀਂ ਅ, ਤੁਹਾਨੂੰ ਅਸੀਂ ਸੁਣਾਵਾਂਗੇ ਤੇ ਵੱਧ ਤੋਂ ਵੱਧ ਜਿਹੜਾ ਇਸ ਅ, ਅ, ਇਸ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਕਿ ਇਸ ਬਜ਼ੁਰਗ ਦੀ ਸੁਣਵਾਈ ਹੋਵੇ ਤੇ ਇਹਨਾਂ ਦੇ ਜਿਹੜਾ ਹੈਗਾ ਸਰੀਰਕ ਜਿਹੜਾ ਬਾਡੀ ਦੇ ਉੱਪਰ ਜਿਹੜਾ ਫ੍ਰੈਕਚਰ ਹੋਈ ਹੈ ਇਹਨਾਂ ਦੀ ਲੱਤ, ਉਹਦਾ ਜਿਹੜਾ ਇਲਾਜ ਜਿਹੜਾ ਹੈਗਾ ਅ, ਬਹੁਤ ਹੀ ਅ, ਬਿਹਤਰੀਨ ਤਰੀਕੇ ਦੇ ਨਾਲ ਹੋਵੇ। ਤੇ ਅ, ਸੰਗਤ ਜੀ, ਆਪਾਂ ਗੱਲਬਾਤ ਕਰਾਂਗੇ ਬਜ਼ੁਰਗ ਨਾਲ ਵੀ ਬਜ਼ੁਰਗ ਜਿਹੜਾ ਹੈ ਆਪਣੇ ਹਾਲਾਤ ਆਪਾਂ ਨੂੰ ਕਿਸ ਤਰ੍ਹਾਂ ਦੇ ਦੱਸਦਾ।
ਸੋ ਸੰਗਤ ਜੀ, ਆਪਾਂ ਅ, ਬਜ਼ੁਰਗ ਨਾਲ ਗੱਲਬਾਤ ਕਰਾਂਗੇ ਅ, ਵੀ ਇਹ ਇਸ ਕਿਹੜੇ ਪਿੰਡ ਦੇ ਰਹਿਣ ਵਾਲੇ ਆ, ਆਪਣੇ ਆਪ ਦੱਸਣਗੇ ਇਹ ਵੀ ਇਹਨਾਂ ਦੇ ਹਾਲਾਤ ਕਿਸ ਤਰ੍ਹਾਂ ਹੋਏ ਨੇ। ਆਪਾਂ ਜਾਣਨਾ ਚਾਹਾਂਗੇ ਵੀ ਇਹਨਾਂ ਦਾ ਜਿਹੜਾ ਹੈ ਇੰਨੀ ਉਮਰ ਦੇ ਵਿੱਚ ਕਿਸੇ ਨੇ ਸਾਥ ਕਿਉਂ ਨਹੀਂ ਦਿੱਤਾ ਜਾਂ ਇਹਨਾਂ ਦੇ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ। ਜੀ ਬਾਪੂ ਜੀ, ਕੀ ਨਾਮ ਆਪਣਾ ਜੀ?
ਸੁੱਚਾ ਸਿੰਘ ਜੀ।
ਕਿਹੜਾ ਪਿੰਡ ਦੇ ਰਹਿਣ ਵਾਲੇ ਹੋ?
ਵੱਧ ਦੇ ਵੱਧ ਦੇ।
ਤੇ ਆਹ ਹਾਲਾਤ ਕਿਵੇਂ ਹੋਏ ਆ ਜੀ ਤੁਹਾਡੇ?
ਵੱਧ ਡਿੱਗ ਪਿਆ ਤੇ ਬਾਅਦ ਖਰਾਬ ਖਤਮ ਹੋ ਗਿਆ।
ਕੀ ਅ, ਕਿੰਨੀ ਕੁ ਉਮਰ ਆ ਤੁਹਾਡੀ?
ਮੇਰੀ ਅੱਸੀ ਸਾਲ ਤੋਂ ਉੱਤੇ ਲੱਗ ਗਈ।
ਅੱਸੀ ਸਾਲ ਤੋਂ ਉੱਤੇ ਉਮਰ ਹੈਗੀ ਹੈ।
ਹਾਂਜੀ।
ਤੇ ਇਹ ਘਰ ਦੇ ਹਾਲਾਤ ਐਵੇਂ ਕਿਵੇਂ, ਕੋਈ ਅੱਗੇ ਪਿੱਛੇ ਕੀ ਹੈ, ਅ, ਮਤਲਬ ਦੱਸੋ ਤੁਸੀਂ ਜਰਾ ਆਪਣੇ ਮੀਡੀਆ ਨੂੰ ਦੱਸ ਦਿਓ ਜੀ।
ਜੀ ਮੇਰੇ ਕੋਲ ਕੋਈ ਚੈਨ ਨਹੀਂ, ਮੈਂ ਗਰੀਬ ਆਦਮੀ ਹਾਂ।
ਜੀ।
ਮਿਹਨਤ ਮਜ਼ਦੂਰੀ ਕਰਦਾ ਰਿਹਾ ਤੇ ਹੁਣ ਇਹ ਮੇਰੇ ਨਾਲ ਆਹ ਹਾਲਾਤ ਹੋ ਗਏ, ਤੇ ਕੀ ਕਰਾਂ ਮੈਂ?
ਨਹੀਂ, ਆਪਣੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਸੀ ਰਹਿਣ ਵਾਲੇ?
ਮੈਂਬਰ ਤਾਂ ਬਹੁਤ ਹੈ ਜੀ, ਤਿੰਨ ਮੁੰਡੇ ਆ।
ਤੇ ਸੰਭਾਲਣ ਵਾਲਾ ਉਹਨਾਂ ਚੋਂ ਕਿਹੜਾ ਸੀਗਾ?
ਜਰਨੈਲ ਸਿੰਘ ਸੀ ਇੱਕ।
ਤੇ ਉਹ ਫਿਰ ਕਿਵੇਂ ਉਹਨਾਂ ਨੇ ਸੰਭਾਲਿਆ, ਕਿਵੇਂ ਨਹੀਂ ਗਿਆ, ਮਤਲਬ ਕੀ ਹਾਲਾਤ ਹੋਏ ਕਰਦੇ?
ਉਹਨਾਂ ਦੇ ਪਰਚਾ ਹੋ ਗਿਆ, ਘਰੋਂ ਨਿਕਲ ਗਏ।
ਨਹੀਂ, ਆਪਣੇ ਬੇਟੇ ਤਿੰਨ ਸੀ ਤੁਹਾਡੇ?
ਹਾਂਜੀ।
ਤੇ ਪਿੱਛੇ ਜੇ ਪਿੰਡ ਵਾਸੀਆਂ ਨੇ ਇੱਕ ਹੋਰ ਦੱਸਿਆ ਵੀ ਤੁਹਾਡੇ ਬੇਟੇ ਦੀ ਲੱਤ ਜਿਹੜੀ ਹੈ ਫ੍ਰੈਕਚਰ ਹੋ ਗਈ ਹੈ।
ਹਾਂ, ਹੁੰਦੀ ਵੀ ਹੈ।
ਉਹ ਹੁਣ ਕਿੱਥੇ ਹੈ?
ਉਹ ਪਤਾ ਨਹੀਂ ਕਿੱਥੇ ਗਿਆ ਹੈ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਇਹ ਮਤਲਬ ਕੋਈ ਹੈ ਨਹੀਂ ਹੁਣ ਸੰਭਾਲਣ ਵਾਲਾ ਤੁਹਾਨੂੰ?
ਨਾ, ਕੋਈ ਨਹੀਂ ਕੋਈ।
ਜਦੋਂ ਪਹਿਲਾਂ ਦਾ ਸਮਾਂ ਸੀ ਉਦੋਂ ਕੀ ਕੰਮ ਕਰਦੇ ਸੀ ਤੁਸੀਂ?
ਦਿਹਾੜੀ ਕਰਦਾ ਸੀ, ਮਿਹਨਤ ਮਜ਼ਦੂਰੀ।
ਅੱਛਾ, ਮਿਹਨਤ ਮਜ਼ਦੂਰੀ ਕਰਦੇ ਸੀ। ਪਿੰਡ ਵਾਸੀਆਂ ਨੇ ਫਿਰ ਸਾਥ ਦਿੱਤਾ ਤੁਹਾਡਾ ਹੁਣ?
ਨਹੀਂ, ਹੁਣ ਕੋਈ ਨਹੀਂ ਦਿੰਦਾ।
ਹੁਣ ਕੋਈ ਨਹੀਂ ਦਿੰਦਾ?
ਨਾ।
ਕੀ ਮੰਗ ਕਰੋਗੇ ਆਪਣੇ ਜਿਹੜਾ ਹੈ ਤੁਸੀਂ ਸੰਸਥਾ ਵੱਲੋਂ ਵੀ ਜਿਹੜੇ ਸੇਵਾਦਾਰ ਨੇ ਅ, ਆਪਣੀ ਕਿਸ ਤਰ੍ਹਾਂ ਦੀ ਤੁਸੀਂ ਮਤਲਬ ਸਰੀਰਕ ਜਿਹੜੀ ਸੇਵਾ ਚਾਹੋਗੇ?
ਜੀ ਸੇਵਾ ਮੇਰੀ ਹੋ ਜਾਏ, ਬਚਤ ਹੋ ਜਾਏ, ਮੈਨੂੰ ਬਚਾ ਲੈਣ ਜੀ ਵੀ ਲੋੜ ਪੈਂਦੀ।
ਤੇ ਆ ਮਤਲਬ ਕਿਹੜੀ ਲੱਤ ਤੁਹਾਡੀ ਫ੍ਰੈਕਚਰ ਹੋਈ ਹੈ, ਕਿੱਥੋਂ ਜੀ ਹੋਈ ਹੈ?
ਸੱਜੇ ਪਾਸੇ ਹੋਈ ਹੈ ਜੀ।
ਸੱਜੇ ਪਾਸੇ ਹੋਈ ਹੈ।
ਹਾਂਜੀ।
ਚੱਲ ਨਹੀਂ ਸਕਦੇ ਹੁਣ?
ਨਾ ਨਾ।
ਮੰਜੇ ਤੇ ਹੀ ਪਏ ਰਹਿੰਦੇ ਹੋ?
ਮੰਜੇ ਤੇ।
ਇਹ ਦਵਾਈ ਦਵਾਈ ਕੋਈ ਚੱਲਦੀ ਕਿ ਨਹੀਂ?
ਨਾ, ਕੋਈ ਨਹੀਂ ਦਵਾਈ ਚੱਲਦੀ।
ਮਤਲਬ ਤਿੰਨ ਤਿੰਨ ਬੇਟੇ ਸੀ ਤੁਹਾਡੇ?
ਹਾਂਜੀ।
ਔਰ ਬੇਟੀ ਵਗੈਰਾ?
ਬੇਟੀ ਇੱਕ ਹੈ, ਵਿਆਹਤੀ ਸੀ ਤੇ ਉਹ ਵੀ ਆਦੇ ਘਰੇ ਬੈਠੀ ਹੈ, ਬਸ ਉਹ ਨਹੀਂ ਸੁਣਾਈ ਨਹੀਂ ਕੋਈ ਕਰਦਾ।
ਸੋ ਸੰਗਤ ਜੀ, ਬਜ਼ੁਰਗ ਨਾਲ ਗੱਲਬਾਤ ਕੀਤੀ ਹੈ। ਬਜ਼ੁਰਗ ਨੇ ਆਪਦੀ ਉਮਰ ਜਿਹੜੀ ਅੱਸੀ ਸਾਲ ਦੱਸੀ ਹੈ ਤੇ ਪਿੰਡ ਬਾਧੇ ਦੇ ਰਹਿਣ ਵਾਲੇ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚੋਂ। ਇਹ ਇਹ ਹਾਲਾਤ ਇਹਨਾਂ ਦੇ ਬਣੇ ਨੇ। ਜਵਾਨੀ ਦੇ ਵਿੱਚ ਤਾਂ ਬਜ਼ੁਰਗ ਨੇ ਬੜੀਆਂ ਛਾਲਾਂ ਮਾਰ ਕੇ ਇਹਨਾਂ ਨੇ ਜਿਹੜਾ ਇਹ ਮਜ਼ਦੂਰੀ ਕੀਤੀ ਹੈ, ਮਜ਼ਦੂਰੀ ਕੀਤੀ ਹੈ ਤਾਂ ਅੱਜ ਮਜ਼ਦੂਰੀ ਦਾ ਜਿਹੜਾ ਹੈ ਮਹਿੰਗਾਈ ਦੇ ਹਿਸਾਬ ਨਾਲ ਇਹਨਾਂ ਦੇ ਜਿਹੜੇ ਹਾਲਾਤ ਨੇ, ਉਹ ਘਰ ਦੇ ਆਹ ਹਾਲਾਤ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਲਓ ਵੀ ਕਿਹੜੇ ਹਾਲਾਤ ਨੇ। ਛੱਤਾਂ ਵੀ ਅੱਜ ਟੁੱਟੀਆਂ ਪਈਆਂ ਨੇ। ਛੱਤਾਂ ਉੱਤੇ ਤਸਵੀਰਾਂ ਦੇ ਵਿੱਚ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਉਣ, ਉੱਤੇ ਜਿਹੜੀ ਛੱਤਾਂ ਟੁੱਟੀਆਂ ਪਈਆਂ ਨੇ ਤੇ ਮਤਲਬ ਜ਼ਿਆਦਾ ਸਮਾਂ ਨਹੀਂ ਕੱਢਣਗੀਆਂ। ਇਹ ਘਰ ਦੇ ਹਾਲਾਤ ਨੇ, ਕੱਚਾ ਘਰ ਹੈਗਾ।
ਤੇ ਬੇਟਿਆਂ ਇਹਨਾਂ ਨੇ ਤਿੰਨ ਦੱਸੇ, ਜਿਹਦੀ ਇੱਕ ਮਤਲਬ ਇੱਕ ਮੁੰਡੇ ਦੀ ਜਿਹੜੀ ਇਹਨਾਂ ਦੇ ਲੱਤ ਫ੍ਰੈਕਚਰ ਹੋ ਗਈ, ਉਹ ਵੀ ਅ, ਜ਼ਖਮੀ ਕਿਸੇ ਦੇ ਮੁਥਾਜ ਪਿਆ। ਮਤਲਬ ਸੰਸਥਾ ਨੂੰ ਮੇਰੀ ਵੀ ਬੇਨਤੀ ਹੈ, ਮੈਂ ਵੀ ਕਰਦਾ ਇਸ ਗੱਲ ਦੀ ਬੇਨਤੀ ਵੀ ਅਸੀਂ ਇੱਥੇ ਪਹੁੰਚੇ ਹਾਂ, ਸਾਡੀ ਟੀਮ ਪਹੁੰਚੀ ਹੈ, ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ ਜਿੰਨਾ ਹੋ ਸਕਿਆ, ਪਰ ਇਸ ਬਜ਼ੁਰਗ ਦਾ ਜਿਹੜਾ ਆਪਾਂ ਇਲਾਜ ਚਾਲੂ ਕਰੀਏ, ਜਿਵੇਂ ਵੀ ਹੋਇਆ ਮੈਡੀਕਲ ਇਲਾਜ ਹੈਗਾ। ਬਜ਼ੁਰਗ ਕਹਿ ਰਿਹਾ ਵੀ ਮੈਨੂੰ ਬਚਾਓ, ਜਿਵੇਂ ਮਰਜ਼ੀ ਵੀ ਬਚਾਓ। ਤੇ ਹੁਣ ਆਪਾਂ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹਨਾਂ ਦੇ ਅੱਗੇ ਪਿੱਛੇ ਜਿਹੜੇ ਰਹਿਣ ਵਾਲੇ ਕੌਣ ਕੌਣ ਸੀ ਤੇ ਇਹ ਹਾਲਾਤ ਇਹਨਾਂ ਦੇ ਕਿਵੇਂ ਹੋਏ ਨੇ। ਸੋ ਸੰਗਤ ਜੀ, ਅ, ਬਜ਼ੁਰਗ ਦੀ ਜਿਹੜੀ ਨੂੰਹ ਹੈਗੀ ਆ, ਉਹਨਾਂ ਨਾਲ ਆਪਾਂ ਵੀ ਗੱਲਬਾਤ ਕਰਾਂਗੇ ਵੀ ਇਹਨਾਂ ਦੇ ਪਤੀ ਦੇ ਵੀ ਹਾਲਾਤ ਦੱਸਦੇ ਨੇ ਵੀ ਉਹਨਾਂ ਦੀ ਜਿਹੜੀ ਲੱਤ ਹੈਗੀ ਹੈ ਹੈਂਡੀਕੈਪ ਹੋ ਗਏ, ਉਹ ਉਹ ਵੀ ਫ੍ਰੈਕਚਰ ਹੋਈ ਵੀ ਹੈ। ਹਾਂਜੀ ਭੈਣ ਜੀ, ਕੀ ਨਾਮ ਆਪਣਾ ਜੀ?
ਸਿਮਰਜੀਤ।
ਤੇ ਇਹ ਜਿਹੜੇ ਮੰਜੇ ਤੇ ਪਏ ਨੇ, ਇਹ ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਸਹੁਰਾ।
ਠੀਕ ਹੈ। ਤੇ ਆਪਣੇ ਪਤੀ ਕੀ ਕੰਮ ਕਰਦੇ ਨੇ ਤੁਹਾਡੇ?
ਉਹ ਹੈਂਡੀਕੈਪ ਹੈਗੇ ਨੇ, ਉਹਦੇ ਕੋਲ ਮਾੜਾ ਮੋਟਾ ਦਿਹਾੜੀ ਧੱਪਾ ਹੀ ਕਰਦੇ ਨੇ ਉਹ ਵੀ।
ਦਿਹਾੜੀ ਦਾ ਪਈ ਕਰਦੇ ਨੇ। ਤੇ ਹੁਣ ਹੁਣ ਮਤਲਬ ਹੁਣ ਦੇ ਸਮੇਂ 'ਚ ਕਰ ਰਹੇ ਜਾਂ ਨਹੀਂ?
ਨਹੀਂ, ਹੁਣ ਤਾਂ ਮੰਜੀ ਤੇ ਉਹ ਵੀ ਪਏ ਨੇ, ਉਹਨਾਂ ਦਾ ਵੀ ਇਲਾਜ ਚੱਲੀ ਜਾਂਦਾ ਹੈ।
ਕੀ ਮੰਗ ਹੈਗੀ ਸੰਸਥਾ ਤੋਂ, ਆਪਣੇ ਸੇਵਾਦਾਰ ਨੇ ਜਿਹੜੇ ਪੰਜਾਬ ਦੇ?
ਉਹੀ ਕਹਿੰਦੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਵੀ ਜਿਵੇਂ ਪਏ ਨੇ ਹਾਲਾਤ ਮਾੜੇ ਨੇ, ਉਹ ਵੀ ਮੰਜੀ ਤੇ ਪਿਆ, ਉਹ ਵੀ ਕਮਾਉਣ ਵਾਲਾ ਸੀ, ਉਹ ਵੀ ਮੰਜੀ ਤੇ ਪਿਆ, ਵੀ ਜਿੰਨੇ ਮਾੜਾ ਮੋਟਾ ਕਰਿਆ ਸੇਵਾ ਪਿਓ ਡੈਡੀ ਆਦੇ ਦੀ, ਤੇ ਉਹ ਵੀ ਮੰਜੀ ਤੇ ਪਏ ਨੇ। ਹੋਰ ਤਾਂ ਹੁਣ ਹੈ ਕੋਈ ਨਹੀਂ ਕਰਨ ਵਾਲਾ।
ਕੀ ਪੰਜਾਬ ਸਰਕਾਰ ਤੋਂ ਕੋਈ ਮੰਗ ਕਰੋਗੇ?
ਇਹੋ ਹੀ ਹੈ ਵੀ ਇਹਨਾਂ ਦਾ ਇਲਾਜ ਹੋ ਜਾਵੇ, ਬਜ਼ੁਰਗ ਮਾੜਾ ਮੋਟਾ ਵੀ ਚੱਲ ਆਦਾ ਹੋ ਜਾਵੇ ਸਹੀ ਤੋਂ ਨਾ। ਦੋ ਉਹ ਪਿਆ ਮੰਜੀ ਤੇ, ਦੋਵੇਂ ਪਿਓ ਪੁੱਤਰ, ਫਿਰ ਕੋਈ ਕਰਨ ਵਾਲਾ ਤਾਂ ਹੈ ਨਹੀਂ। ਮੈਂ ਇਕੱਲੀ ਜਣੀ ਕਿੱਥੇ ਲੈ ਕੇ ਜਾਵਾਂ? ਬੱਚਾ ਮੇਰਾ ਛੋਟਾ ਜਿਹਾ ਹੈਗਾ ਮੁੰਡੇ ਤੇ ਉਹ ਹੁਣ ਕੁੜੀਆਂ ਜੋ ਹੈਗੀਆਂ ਨੇ, ਦੋ ਜਵਾਨ ਹੈਗੀਆਂ ਨੇ ਉਹ।
ਤੇ ਆਪਣੇ ਬੱਚੇ ਮਤਲਬ ਕਿੰਨੇ ਹੈਗੇ ਤੁਹਾਡੇ?
ਇੱਕ ਕਾਕੂ ਹੈਗਾ ਹੈ ਪੰਜ ਸਾਲ ਦਾ ਤੇ ਦੋ ਕੁੜੀਆਂ ਨੇ।
ਦੋ ਕੁੜੀਆਂ।
ਹਾਂਜੀ।
ਤੋ ਸੋ ਸੰਗਤ ਜੀ, ਗੱਲਬਾਤ ਕੀਤੀ ਸੀ ਭੈਣ ਨਾਲ ਆਪਾਂ, ਬਜ਼ੁਰਗ ਦੀ ਨੂੰਹ ਨਾਲ, ਤਾਂ ਇਹਨਾਂ ਨੇ ਵੀ ਦੱਸਿਆ ਵੀ ਸਾਡੇ ਬੱਚਿਆਂ ਦਾ ਵੀ ਜਿਹੜਾ ਪਾਲਣ ਪੋਸ਼ਣ ਅੱਛਾ ਨਹੀਂ ਹੋ ਰਿਹਾ, ਮੇਰਾ ਪਤੀ ਵੀ ਜਿਹੜਾ ਅ, ਆਪਣੇ ਮੰਜੇ ਦੇ ਵਿੱਚ ਪਿਆ, ਉਹਦਾ ਵੀ ਕਿਤੇ ਇਲਾਜ ਚੱਲ ਰਿਹਾ ਹੈ। ਤਾਂ ਸੋ ਸੰਗਤ ਜੀ, ਮੇਰੀ ਵੀ ਬੇਨਤੀ ਹੈ, ਵਾਰ-ਵਾਰ ਬੇਨਤੀ ਕਰ ਰਿਹਾ ਵੀ ਇਸ ਬਜ਼ੁਰਗ ਦਾ ਜਿਹੜਾ ਆਪਾਂ ਸਾਥ ਦਈਏ ਤੇ ਆਪਾਂ ਇਹਨਾਂ ਦਾ ਜਿਹੜਾ ਇਲਾਜ ਚਾਲੂ ਕਰਾਈਏ। ਤੇ ਆਹ ਘਰ ਦੇ ਹਾਲਾਤ ਆ ਇਹਨਾਂ ਦੇ, ਦੇਖ ਲਓ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਨੇ ਬਾਹਰ ਹੀ ਇੱਕ ਤਰਪਾਲ ਪਾ ਕੇ ਰਸੋਈ ਬਣਾਈ ਹੋਈ ਹੈ। ਤੇ ਪਿੰਡ ਵਾਸੀਆਂ ਨੇ ਵੀ ਅੱਛਾ ਸਹਿਯੋਗ ਦਿੱਤਾ, ਸੰਸਥਾ ਵਿੱਚ ਫੋਨ ਕੀਤਾ ਸੀ, ਸੰਸਥਾ ਵਿੱਚ ਫੋਨ ਕੀਤਾ ਸੀ। ਸੰਸਥਾ ਦਾ ਨਾਮ ਤੁਹਾਨੂੰ ਜਰਾ ਮੈਂ ਦੱਸ ਦਿੰਦਾ, ਅ, ਮਨੁੱਖਤਾ ਦੀ ਸੇਵਾ ਸੰਸਥਾ ਦਾ ਨਾਮ ਹੈਗਾ। ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਇੱਕ ਜਿਹੜਾ ਹੈ ਵੀਡੀਓ ਭੇਜੋ, ਤਾਂ ਅਸੀਂ ਵੀਡੀਓ ਵੀ ਭੇਜਾਂਗੇ। ਤੇ ਫਿਰ ਇਹਨਾਂ ਦਾ ਟਰੀਟਮੈਂਟ ਨਹੀਂ ਹੁੰਦਾ ਤਾਂ ਵਾਰ-ਵਾਰ ਮੈਂ ਖਬਰਾਂ ਦੇ ਵਿੱਚ ਬੇਨਤੀ ਹੀ ਕਰਨੀ ਹੈ, ਮੈਂ ਬੇਨਤੀ ਕਰ ਸਕਦਾ ਤੇ ਬੇਨਤੀ ਕਰਦਾ ਰਹੂੰਗਾ ਮੈਂ। ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਪਿੰਡ ਬਾਧ ਦੇ ਰਹਿਣ ਵਾਲਾ ਜੀ।
ਜੀ, ਤਾਂ ਇਹ ਜਿਹੜਾ ਇਹ ਬਜ਼ੁਰਗ ਅੱਸੀ ਸਾਲ ਦਾ ਇੱਥੇ ਪਿਆ ਹੈ, ਔਰ ਕੀ ਇਹਦਾ ਨਾਮ ਹੈਗਾ ਔਰ ਕਿੱਥੋਂ ਦੇ ਰਹਿਣ ਵਾਲੇ ਹੈ ਜੀ?
ਇਹਦਾ ਨਾਮ ਜੀ ਸੁੱਚਾ ਸਿੰਘ ਹੈ ਜੀ। ਉਮਰ ਇਹਦੀ ਤਕਰੀਬਨ ਸੱਤਰ ਸਾਲ ਜੀ, ਅੱਸੀ ਸਾਲ ਜੀ।
ਜੀ, ਕਿਵੇਂ ਮੰਜੇ ਤੇ ਕਿਵੇਂ ਪਏ ਨੇ ਔਰ ਕਿਸ ਕੀ ਪ੍ਰੋਬਲਮ ਆ?
ਇਹਦਾ ਤਕਰੀਬ ਅੱਜ ਪੰਦਰਾਂ ਤੋਂ ਵੀਹ ਦਿਨ ਹੋ ਗਿਆ ਅੱਜ।
ਜੀ।
ਇਹ ਰਾਤ ਮੰਨ ਲਓ ਬਾਥਰੂਮ ਕਰਨ ਚੱਲਿਆ ਸੀਗਾ, ਰਾਤ ਤਿਲਕ ਕੇ ਡਿੱਗ ਪਿਆ ਤੇ ਟੁੱਟ ਗਿਆ, ਚੂਕਣਾ ਟੁੱਟ ਗਿਆ ਸੱਜੀ ਲੱਤ ਦਾ ਚੁ-
ਹੂੰ ਹੂੰ ਠੀਕ ਹੈ, ਤੇ ਸੰਭਾਲਣ ਵਾਲੇ ਕੌਣ ਸੀ ਮਤਲਬ?
ਸਮਾਨ ਵਾਲਾ ਇਹਦਾ ਇੱਕ ਮੁੰਡਾ ਹੈਗਾ ਜਰਨੈਲ ਸਿੰਘ, ਉਹ ਮੰਨ ਲਓ ਮਜ਼ਦੂਰੀ ਕਰਦਾ ਹੈ, ਉਹਦਾ ਵੀ ਮੰਨ ਲਓ ਟੁੱਟਿਆ ਪੱਟ ਰੜ ਪਈ ਹੋਈ ਹੈ ਵਿੱਚੋਂ ਦੇ।
ਹੂੰ
ਉਹ ਇੰਨਾ ਉਹ ਵੀ ਬਿਸਤਰੇ ਤੇ ਪਿਆ ਹੈ।
ਹੂੰ ਮਤਲਬ ਉਹ ਵੀ ਮੰਜੇ ਤੇ ਪਿਆ?
ਹਾਂਜੀ, ਮੰਜੇ ਤੇ ਪਿਆ ਉਹ ਵੀ।
ਤੇ ਟੋਟਲ ਮਤਲਬ ਇਹਨਾਂ ਦੇ ਪਰਿਵਾਰ ਦੇ ਵਿੱਚ ਕਿੰਨੇ ਜਣੇ ਰਹਿਣ ਵਾਲੇ ਸੀਗੇ?
ਇਹਨਾਂ ਪਰਿਵਾਰ 'ਚ ਦੋ ਗੁੱਡੀਆਂ ਦੀ ਪੋਤਰੀਆਂ, ਇੱਕ ਪੋਤਰਾ, ਇੱਕ ਨੂੰਹ ਹੈਗੀ ਜੀ।
ਹੂੰ
ਦੋ ਮੁੰਡੇ ਹੋਰ ਹੈਗੇ, ਉਹ ਕੰਮ ਕਰ ਰਹੇ, ਉਹ ਵੀ ਮੰਨ ਲਓ ਹੈ ਨਹੀਂ ਉਹ ਜੀ ਗੱਲ ਕਰਨ ਵਾਲੇ।
ਕੀ ਮੰਗ ਹੁਣ ਪ- ਪੰਜਾਬ ਸਰਕਾਰ ਨੂੰ ਤੇ ਆਪਣੇ ਸੰਸਥਾ ਨੂੰ?
ਮੰਗ ਇਹ ਕਰਨਾ ਹੈ ਸੰਸਥਾ ਨੂੰ ਸੰਸਥਾ ਨੂੰ ਇਹ ਮੰਗ ਕਰਦੇ ਆ ਵੀ ਇਸ ਗਰੀਬ ਨੂੰ ਇੱਥੋਂ ਲਿਜਾਇਆ ਜਾਵੇ ਤੇ ਇਹਦੀ ਜਿੰਨਾ ਇਲਾਜ ਹੋ ਸਕਦਾ ਹੈ, ਇਲਾਜ ਕੀਤਾ ਜਾਵੇ ਇਹਦਾ।
ਠੀਕ।